ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਰਨ Suit Gallery ਬੁਟੀਕ ਤੋਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਮਹਿਰੂਨ ਕਲਰ ਦੇ ਦੁਪੱਟੇ ਨਾਲ ਜੋ ਸੂਟ ਰੈਡੀ ਕੀਤਾ ਸੀ, ਉਹ ਤੁਹਾਨੂੰ ਦਿਖਾਉਂਦੇ ਆ। ਇਹ ਦੁਪੱਟਾ ਜਿਹਦੇ ਨਾਲ ਇਹ ਸੂਟ ਰੈਡੀ ਕੀਤਾ ਗਿਆ ਹੈ। ਕਸਟਮਰ ਨੇ ਆਪਣਾ ਦੁਪੱਟਾ ਖੁਦ ਭੇਜਿਆ ਸੀ ਤੇ ਸੂਟ ਦਾ ਫੈਬਰਿਕ ਗੋਲਡਨ ਤੇ ਪੀਚ, ਪੀਚ ਦੇ ਵਿੱਚ ਗੋਲਡਨ ਟੱਚ, ਸਿਲਕ ਦਾ ਫੈਬਰਿਕ ਆ। ਇਹਦੇ ਉੱਪਰ ਮਹਿਰੂਨ ਕਲਰ ਦਾ ਵਰਕ ਹੋਇਆ। ਚਾਕ ਚਾਕ ਦੇ ਉੱਪਰ ਜੇ ਵਰਕ ਨਾਲ ਜਾਲੀ ਬਣੀ ਹੋਈ ਹੈ ਚਾਕ ਤੇ ਘੇਰੇ ਤੇ, ਤੇ ਫਰੰਟ ਦੇ ਵਿੱਚ ਫਲਾਵਰ ਬਣੇ ਹੋਏ ਨੇ। ਇਹ ਇਹਦੇ ਬਾਜੂ ਦੇ ਉੱਪਰ ਵਰਕ ਹੋਇਆ ਹੈ। ਬਾਜੂ ਤੇ ਵੀ ਇਦਾਂ ਜਾਲੀ ਬਣੀ ਹੋਈ ਹੈ ਤੇ ਫਲਾਵਰ ਬਣਿਆ ਹੋਇਆ ਹੈ। ਬਹੁਤ ਹੀ ਸਿੰਪਲ ਲੁੱਕ 'ਚ ਸੂਟ ਰੈਡੀ ਹੋਇਆ। ਤੇ ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਸੀਂ ਵੀ ਇਦਾਂ ਦਾ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਣਾ ਦੁਪੱਟਾ ਭੇਜ ਕੇ ਜਾਂ ਫਿਰ ਆਪਣੇ ਕੋਲੋਂ ਫੈਬਰਿਕ ਭੇਜ ਕੇ, ਤਾਂ ਸਾਡੇ ਤੋਂ ਕਰਵਾ ਸਕਦੇ ਹੋ। ਤੇ ਅਸੀਂ ਆਪਣੇ ਕੋਲੋਂ ਵੀ ਫੈਬਰਿਕ ਲੈ ਕੇ ਸੂਟ ਰੈਡੀ ਕਰ ਸਕਦੇ ਹਾਂ। ਤੁਸੀਂ ਕੁਛ ਵੀ ਮਸ਼ੀਨ ਵਰਕ ਜਾਂ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਕੰਟੈਕਟ ਕਰ ਸਕਦੇ ਹੋ। ਇਸ ਤਰ੍ਹਾਂ ਸੂਟਾਂ ਦੇ ਡਿਜ਼ਾਈਨ ਦੇਖਣ ਲਈ, ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡਾ YouTube page @suitgallery16 ਛੇਤੀ ਛੇਤੀ ਜਾ ਕੇ ਸਬਸਕ੍ਰਾਈਬ ਕਰ ਲਓ। Thank you.